ਜੀ ਸਰ ਕੀ ਨਾਮ ਹੈ ਤੁਹਾਡਾ ਮੈਂ ਨਾ ਰਮੇਸ਼ ਕੁਮਾਰ ਆ ਜੀ ਰਮੇਸ਼ ਜੀ ਕੀ ਹੋਇਆ ਅੱਜ ਮੈਂ ਬਾਹਰ ਖੜਾ ਦੀ ਗਾਹ ਆਇਆ ਕਹਿੰਦਾ ਕੁੱਕਰ ਲੈਣਾ ਕਿੰਨੇ ਵਜ ਦਾ ਟਾਈਮ ਸੀ 3 ਵਜੇ ਕ 40 ਮਿੰਟ ਦਾ ਜੀ ਮੈਂ ਉੱਪਰ ਕੁੱਕਰ ਲਾ ਲੱਗਾ ਵਾਂ ਸਟੂ ਟੱਕੇ ਉੱਪਰ ਚੜਿਆ ਵਾਂ ਪਿੱਛੋਂ ਇਹਨੇ ਮੁਹਾਈ ਚੁੱਕਿਆ ਫਿਰ ਉਹਨੇ ਗੱਲ ਜੂ ਪੈ ਕੱਢੇ 17000 ਰੁਪਿਆ 17000 ਤੁਹਾਨੂੰ ਕਿੱਦਾਂ ਪਤਾ 17 ਮੈਂ 17000 ਕੇ ਤੁਹਾਨੂੰ ਪੇਮੈਂਟ ਦੇਣੀ ਸੀ ਗਿਣ ਕੇ ਰਵੜ ਚੜਾ ਕੇ ਰੱਖੇ ਸੀ 5 500 5 500 ਨੋਟ ਸੀ ਸਾਰੇ ਅੱਛਾ ਬਾਕੀ ਹੋਰ ਬੇਦੀ ਉਹਨੇ ਨਾ ਤਿੰਨ ਲਾਇਆ ਹੋਰ ਬੰਨੇ ਨੋੜੇ ਟੱਕੇ ਤਿੱਕਾ ਤਾਂ ਇੱਕ ਕਿੰਨੇ ਕ ਵਜੇ ਆਇਆ ਸੀ ਤੇ ਕਿੱਦਾਂ ਆਇਆ ਸੀ ਆਇਆ 3:40 ਦੇ ਦੀ 3:42 ਤੱਕ ਨਿਕਲ ਗਿਆ ਅੱਛਾ 2 ਮਿੰਟਾਂ ਦੀ ਕੰਮ 2 ਮਿੰਟਾਂ ਦੀ ਕੰਮ ਕਰ ਗਿਆ ਮੋਟਰਸਾਈਕਲ ਤੇ ਸੀ ਮੋਟਰਸਾਈਕਲ ਤੇ ਸੀ ਨੰਬਰ ਹੈਗਾ 1171 ਮੋਟਰਸਾਈਕਲ ਦਾ ਮੋਟਰਸਾਈਕਲ ਦਾ ਉਹਦਾ ਨੰਬਰ ਮੇਰੇ ਕੋਲ ਨਹੀਂ ਪੜਿਆ ਗਿਆ ਜਦੋਂ ਅੰਦਰ ਬੜਿਆ ਨਾ ਤੇ ਮੈਂ ਦੇਖਿਆ 1171 ਨੰਬਰ ਸੀ ਕਿੰਨੇ ਕੁ ਉਮਰ ਦਾ ਲੱਗਦਾ ਸੀਗਾ ਉਮਰ ਹੈਗਾ ਦੀ ਕੋਈ 22-23 ਸਾਲ ਦੀ ਉਮਰ ਮਤਲਬ ਕਸਟਮਰ ਬਣ ਕੇ ਆਇਆ ਹਾਂਜੀ ਕਸਟਮਰ ਮਹਾਰੀ ਰਿਜਲਟ ਪਾਈ ਕੋਈ ਕੈਮਰੇ ਕੁਮਰੇ ਦੇ ਵਿੱਚ ਫੁਟੇਜ ਆਈਏ ਨਹੀਂ ਮੇਰੇ ਕੋਲ ਕੈਮਰਾ ਨਹੀਂ ਲੱਗਾ ਤੁਹਾਡੇ ਨਹੀਂ ਲੱਗਾ ਤੇ ਸਾਹਮਣੇ ਆਮਲੇ ਦਾ ਸਾਹਮਣੇ ਉਹਨਾਂ ਦਾ ਫੋਟੋ ਹੈ ਅਵੇਦਨਾਤੀ ਬਸ ਉੱਥੇ ਸੀਗੀ ਲੱਗੀ ਹੋਈ ਤੇ ਪੁਲਿਸ ਨੂੰ ਕੰਪਲੇਨਟ ਕਰਦੇ ਹੋ ਪੁਲਿਸ ਨੂੰ ਕੰਪਲੇਨਟ ਲਖਾਇਆ ਸੀ ਕਿੰਨੇ ਕਿਹੜੀ ਚੌਂਕੀ ਪੈਂਦੀ ਕਲਾਸ ਚੌਂਕੀ ਦਿਖਾ ਦੇ ਕਿਹੜਾ ਏਰੀਆ ਕਿਹੜਾ ਹੈ ਇਹ ਬਿੰਦਲਾਬਨ ਰੋਡ ਸ਼ਿਵਸ਼ਕਤੀ ਮੰਦਿਰ ਸਾਹਮਣੇ ਅੱਛਾ ਤੇ ਤੁਹਾਡੀ ਕਰੋਕਰੀ ਦੀ ਦੁਕਾਨ ਕਰੋਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ अच्छा ते की ਲੱਗਦਾ ਜਿਵੇਂ ਸ਼ਰੇ ਆਮ 3:30 ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗ ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ ਜੀ ਮੈਂ ਤਾਂ ਗਾਹਕ ਟੈਂਡ ਕਰਨਾ ਦੇ ਮੈਂ ਗਾਹਕ ਹੈ ਜੀ ਬਾਈਨੇ ਗਾਹਕ ਮੈਨੂੰ ਨਹੀਂ ਪਤਾ ਇਹ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ ਹੈ ਜੀ ਬਾਈਨੇ ਟਾਈਮ 2 ਮਿੰਟਾਂ ਹੀ ਮੇਰਾ ਕੰਮ ਸਾਥ ਹੋ ਕੇ ਕੀ ਗੁਹਾਰ ਕੀ ਕਰਦੇ ਹਾਂ ਮੈਂ ਕਹਿੰਦਾ ਜਿੱਦਾਂ ਵੀ ਇਹਨੂੰ ਫੜ ਕੇ ਮੈਨੂੰ ਜੋ ਮੇਰਾ ਪੰਗਾ ਮਿਲ ਜਾਂਦਾ ਹੈ